ਸੰਗਤ ਜੀ, ਤੁਸੀਂ ਜਿਸ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਹੈ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਪਿੰਡ ਅਲਵਰਖ, ਜ਼ਿਲ੍ਹਾ ਸੰਗਰੂਰ। ਪਿਆਰਿਓ, ਇਹ ਉਹ ਪਵਿੱਤਰ ਅਸਥਾਨ ਹੈ ਜਿੱਥੇ ਅੱਜ ਵੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀਆਂ ਅਸਥੀਆਂ ਮੌਜੂਦ ਹਨ। ਇਸ ਸਥਾਨ ਤੇ ਇਹ ਪਵਿੱਤਰ ਅਸਥੀਆਂ ਕਿਵੇਂ ਪਹੁੰਚੀਆਂ, ਇਸ ਦੇ ਲਈ ਤੁਹਾਨੂੰ ਤਿੰਨ ਸੌ ਅਠਾਰਾਂ ਸਾਲ ਪਿਛਲੇ ਇਤਿਹਾਸ ਵੱਲ ਲੈ ਚੱਲਦੇ ਹਾਂ।
ਇੱਥੇ ਜੀ ਪਹਿਲਾਂ ਮਤਲਬ ਤੋਂ ਤਕਰੀਬਨ ਸਾਡੇ ਬਜ਼ੁਰਗਾਂ ਦੇ ਵੀ ਜਿਵੇਂ ਬਜ਼ੁਰਗ ਨੇ ਜਾਂ ਸਾਡੇ ਤੋਂ ਵੱਡੇ ਜਿਹੜੇ ਬਜ਼ੁਰਗ ਸੀ, ਉਹ ਗੱਲਾਂ ਕਰਿਆ ਕਰਦੇ ਸੀ ਕਿ ਇਸ ਸਥਾਨ ਤੇ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੇ ਇੱਥੇ ਮਤਲਬ ਵਿਭੂਤੀ ਆਈ ਹੋਈ ਆ। ਵੀ ਟੋਡਰਮੱਲ ਜਿਹੜਾ ਕਾਕੜੇ ਦਾ ਸੀ, ਉਹ ਇੱਥੇ ਲੈ ਕੇ ਆਇਆ ਸੀ, ਉਹ ਜਿਨ੍ਹਾਂ ਨੇ ਸੰਸਕਾਰ ਫਤਿਹਗੜ੍ਹ ਸਾਹਿਬ ਵਿੱਚ ਕੀਤਾ ਸੀ ਸਾਹਿਬਜ਼ਾਦਿਆਂ ਦਾ। ਤੇ ਇੱਥੇ ਪਹਿਲਾਂ ਜਿਹੜਾ ਟੋਡਰਮੱਲ ਆ, ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਦੱਸਾਂ, ਕਿਉਂਕਿ ਇੱਥੇ ਨੌਵੇਂ ਪਾਤਸ਼ਾਹ ਜੀ ਜਦੋਂ ਪਹਿਲੀ ਯਾਤਰਾ ਕਰੀ ਸੀ ਨਾ, ਤਿੰਨ ਸੌ ਸੰਗਤਾਂ ਨਾਲ ਸੀ, ਮਾਤਾ ਮਾਤਾ ਗੁਜਰ ਕੌਰ ਜੀ ਤੇ ਮਾਤਾ ਨਾਨਕੀ ਜੀ ਉਹਨਾਂ ਦੇ ਨਾਲ ਸੀ, ਹੋਰ ਵੀ ਤਿੰਨ ਸੌ ਸੰਗਤਾਂ ਸੀ। ਤਾਂ ਉਦੋਂ ਇੱਥੋਂ ਦੇ ਨਾ ਪਟਨਾ ਸਾਹਿਬ ਨੂੰ ਗਏ ਨੇ ਅਨੰਦਪੁਰ ਸਾਹਿਬ ਤੋਂ ਚੱਲ ਕੇ ਗੁਰੂ ਸਾਹਿਬ ਜੀ। ਇੱਥੇ ਇੱਕ ਨਿੰਮ ਹੁੰਦਾ ਸੀ ਪਿਛਲੇ ਪਾਸੇ, ਤੇ ਜਦੋਂ ਨੌਵੇਂ ਪਾਤਸ਼ਾਹ ਜੀ ਉੱਥੇ ਥੱਲੇ ਬੈਠੇ, ਉਹ ਬਜ਼ੁਰਗ ਦੱਸਦੇ ਸੀ ਕਿ ਉਸ ਨਿੰਮ ਦੇ ਪੱਤੇ ਮਿੱਠੇ ਹੋ ਗਏ ਸੀ। ਇਹ ਜਿਹੜੀ ਜ਼ਮੀਨ ਆ, ਇਹ ਦੀਵਾਨ ਟੋਡਰਮੱਲ ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਵਿਖੇ ਅਹ, ਸੰਸਕਾਰ ਕੀਤਾ ਸਾਹਿਬਜ਼ਾਦਿਆਂ ਦਾ, ਤੇ ਉਹਦੀ ਆਪਣੀ ਜ਼ਮੀਨ ਆ। ਇਹ ਕਾਕੜਾ ਇੱਥੋਂ ਤਕਰੀਬਨ ਦੋ ਢਾਈ ਕਿਲੋਮੀਟਰ ਆ, ਉਹਦਾ ਪਿੰਡ ਸੀ ਕਾਕੜਾ। ਇਹ ਸਾਰੀ ਜ਼ਮੀਨ ਤਕਰੀਬਨ ਟੋਡਰਮੱਲ ਦੀ ਸੀ। ਇੱਥੇ ਗੁਰੂ ਸਾਹਿਬ ਦੀ ਜਦੋਂ ਉਹਨੂੰ ਪਤਾ ਲੱਗਿਆ ਕਿ ਨੌਵੇਂ ਪਾਤਸ਼ਾਹ ਜੀ ਮੇਰੀ ਜ਼ਮੀਨ 'ਚ ਆ ਕੇ ਬੈਠੇ ਨੇ, ਕੋਈ ਮਹਾਂਪੁਰਸ਼ ਆਏ ਨੇ, ਤਾਂ ਉਹ ਅਹ, ਆਪਣੇ ਪਰਿਵਾਰ ਨੂੰ ਤੇ ਹੋਰ ਸੰਗਤਾਂ ਨੂੰ ਲੈ ਕਰਕੇ ਸਤਿਗੁਰੂ ਦੀ ਸੇਵਾ ਦੇ ਵਿੱਚ ਪਹੁੰਚਿਆ। ਸਤਿਗੁਰੂ ਦੀ ਬੜੀ ਤਨ ਮਨ ਦੇ ਨਾਲ ਸੇਵਾ ਕੀਤੀ। ਸਤਿਗੁਰੂ ਜੀ ਇੱਥੇ ਅਠਾਰਾਂ ਕੱਤਕ ਸਤਾਰਾਂ ਸੌ ਬਾਈ ਸੰਮਤ ਨੂੰ ਆਏ ਸੀ। ਇਹ ਉੱਨੀ ਕੱਤਕ ਅਹ, ਮਤਲਬ ਨੂੰ ਅਗਲੇ ਦਿਨ ਅਹ, ਭਵਾਨੀਗੜ੍ਹ ਵਿਖੇ ਚਲੇ ਗਏ। ਤੇ ਜਦੋਂ ਸਾਰੀ ਰਾਤ ਸੇਵਾ ਕਰਦੇ ਆ, ਟੋਡਰਮੱਲ ਬਹੁਤ ਸੇਵਾ ਕੀਤੀ ਤਨ ਮਨ ਦੇ ਨਾਲ। ਜਦੋਂ ਸਤਿਗੁਰੂ ਜੀ ਨੇ ਅੱਗੇ ਜਾਣ ਦੀ ਤਿਆਰੀ ਕੀਤੀ ਭਵਾਨੀਗੜ੍ਹ ਨੂੰ, ਤਾਂ ਟੋਡਰਮੱਲ ਨੇ ਅਹ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਇਸ ਸਥਾਨ ਤੇ ਹੋਰ ਰੁਕੋ। ਸਤਿਗੁਰੂ ਜੀ ਨੇ ਬਚਨ ਕੀਤਾ, ਭਾਈ ਅੱਗੇ ਵੀ ਸਾਨੂੰ ਸੰਗਤਾਂ ਉਡੀਕ ਰਹੀਆਂ ਨੇ, ਅੱਗੇ ਅਸੀਂ ਕਾਫੀ ਦੂਰ ਜਾਣਾ ਹੈ, ਇਸ ਤਰ੍ਹਾਂ ਹੀ ਸੰਗਤਾਂ ਦੇ ਦਰਸ਼ਨ ਕਰਕੇ। ਤਾਂ ਟੋਡਰਮੱਲ ਕਹਿੰਦਾ, ਮਹਾਰਾਜ ਮੈਨੂੰ ਆਪਣੇ ਜਥੇ ਦੇ ਵਿੱਚ ਰੱਖੋ, ਮੈਨੂੰ ਤਾਂ ਆਪਣੀ ਸੇਵਾ ਦੇ ਵਿੱਚ ਰੱਖੋ, ਹੁਣ ਮੇਰਾ ਜੀ ਨਹੀਂ ਲੱਗਦਾ ਤੁਹਾਡੇ ਤੋਂ ਬਗੈਰ, ਹੁਣ ਮੈਨੂੰ ਆਪਣੀ ਸੇਵਾ ਦੇ ਵਿੱਚ ਹੀ ਮੇਰਾ ਜਨਮ ਸਫਲਾ ਕਰੋ। ਤਾਂ ਸਤਿਗੁਰੂ ਜੀ ਨੇ ਬਚਨ ਕੀਤਾ, ਟੋਡਰਮੱਲ ਤੂੰ ਧੀਰਜ ਰੱਖ, ਤੇਰੇ ਤੋਂ ਤਾਂ ਬਹੁਤ ਵੱਡੀ ਸੇਵਾ ਲੈਣੀ ਆ, ਤੇਰੀ ਸੇਵਾ ਨੂੰ ਤਾਂ ਦੁਨੀਆ ਯਾਦ ਕਰਿਆ ਕਰੂਗੀ। ਤੂੰ ਦਸੇ ਨਹੁੰਆਂ ਦੀ ਕਿਰਤ ਕਮਾਈ ਕਰੀ ਚੱਲ, ਤੇਰੇ ਕੋਲੇ ਰਿੱਧ ਸਿੱਧ ਸਭ ਕੁਛ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਬਖਸ਼ ਦਿੱਤਾ ਤੇ ਨਾਮਦਾਨ ਬਖਸ਼ ਦਿੱਤਾ। ਜਿਸ ਕਰਕੇ ਉਹ ਫਿਰ ਵਪਾਰ ਕਰਨ ਸਰਹੰਦ ਵਿਖੇ ਜਾਇਆ ਕਰਦਾ ਸੀ। ਸਰਹੰਦ 'ਚ ਜਦੋਂ ਜਾਂਦਾ ਜਾਂਦਾ ਉਹਦੀ ਸਿਆਣਪ ਕਰਕੇ, ਸਤਿਗੁਰੂ ਦੀ ਕਿਰਪਾ ਕਰਕੇ ਤਾਂ ਉਹਨੂੰ ਉੱਥੇ ਦੀਵਾਨ ਦੀ ਮਤਲਬ ਉੱਥੇ ਨੌਕਰੀ ਮਿਲ ਗਈ ਦਰਬਾਰ ਦੇ ਵਿੱਚ। ਤਾਂ ਤਰੱਕੀ ਕਰਦਾ ਕਰਦਾ ਉਹ ਦੀਵਾਨ ਦੇ ਅਹੁਦੇ ਤੇ ਪਹੁੰਚ ਗਿਆ। ਪਰ ਜਿਹੜੀ ਉਹਦੀ ਲਿਵ ਸੀ ਉਹ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਘਰ ਦੇ ਨਾਲ ਜੁੜੀ ਹੋਈ ਸੀ। ਇਹ ਆਪਣਾ ਬਹੁਤ ਵੱਡਾ ਉਹਦਾ ਕਾਰੋਬਾਰ ਹੋ ਗਿਆ, ਬਹੁਤ ਸਾਰੀ ਮਾਇਆ ਹੋ ਗਈ। ਜਦੋਂ ਉਸਨੇ ਦੇਖਿਆ ਕਿ ਸਾਹਿਬਜ਼ਾਦੇ ਤੇ ਮਾਤਾ ਸਾਹਿਬ ਜੀ ਤਾਂ ਠੰਡੇ ਬੁਰਜ ਦੇ ਵਿੱਚ ਵਜ਼ੀਰ ਖਾਨ ਦੀ ਕੈਦ ਦੇ ਵਿੱਚ ਹਨ, ਤਾਂ ਉਹਦਾ ਦਿਲ ਬੜਾ ਤੜਫਿਆ। ਉਸ ਨੇ ਕੀ ਕਰਿਆ, ਸੋਚਿਆ ਵੀ ਮੈਂ ਜਿਹੜੀ ਮੈਨੂੰ ਸ਼ਾਇਦ ਸੇਵਾ ਲੈਣ ਦੀ ਸਤਿਗੁਰੂ ਜੀ ਨੇ ਕਿਹਾ ਸੀ ਗੱਲ, ਉਹ ਆਹੀ ਸਮਾਂ ਨਾ ਹੋਵੇ। ਤਾਂ ਉਹਨੇ ਕੀ ਕੀਤਾ ਕਿ ਇੱਥੇ ਸਾਰੀ ਆ ਕੇ ਜ਼ਮੀਨ ਵੇਚ ਦਿੱਤੀ, ਸਾਰਾ ਆਪਣਾ ਘਰ-ਬਾਰ ਵੇਚਤਾ ਸਾਰਾ, ਤੇ ਉੱਥੇ ਦੀ ਵੀ ਜਿਹੜੀ ਜਹਾਜ਼ੀ ਹਵੇਲੀ ਸੀ ਉਹ ਵੀ ਵੇਚੀ। ਤਾਂ ਬਹੁਤ ਸਾਰੀਆਂ ਮੋਹਰਾਂ ਸੋਨੇ ਦੀਆਂ ਇਕੱਠੀਆਂ ਕਰਕੇ ਵਜ਼ੀਰ ਖਾਨ ਨੂੰ ਕਹਿਣ ਲੱਗਿਆ ਨਾ, ਵਜ਼ੀਰ ਖਾਨ ਨੂੰ ਦੇਣ ਦੇ ਵਾਸਤੇ ਤਿਆਰ ਸੀ, ਪਰ ਜਦੋਂ ਉਹਨੂੰ ਜਦੋਂ ਤੱਕ ਉਹਨੇ ਇੰਨੀ ਗੱਲ ਕਰੀ ਤਾਂ ਉਹ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਚੁੱਕੇ ਸੀ। ਤਾਂ ਉਹ ਬੜਾ ਪਛਤਾਇਆ ਕਿ ਮੇਰੇ ਹੱਥੋਂ ਬਾਜੀ ਨਿਕਲ ਗਈ। ਤਾਂ ਉਸਨੇ ਸੋਚਿਆ ਵੀ ਸੱਚੇ ਪਾਤਸ਼ਾਹ ਹੁਣ ਮੈਂ ਕੀ ਸੇਵਾ ਲਵਾਂ। ਤਾਂ ਉਸਨੇ ਸੋਚਿਆ ਵੀ ਮੈਂ ਹੁਣ ਇਹਨਾਂ ਦੇ ਸੰਸਕਾਰ ਕਰ ਦੇਵਾਂ। ਪਹਿਲਾ ਜਿਹੜਾ ਯਤਨ ਸੀ ਉਹਨਾਂ ਨੂੰ ਬਚਾਉਣ ਵਾਸਤੇ ਸੀ, ਕਿਉਂਕਿ ਉਹਨੂੰ ਇਹ ਸੀ ਵੀ ਸੇਵਾ ਸ਼ਾਇਦ ਮੈਨੂੰ ਇਹ ਬਚਾਉਣ ਦੀ ਲੈਣੀ ਸੀ ਸੱਚੇ ਪਾਤਸ਼ਾਹ ਨੇ, ਪਰ ਹਾਂਜੀ ਵੀ ਮੈਂ ਸੋਨਾ ਉਹਨਾਂ ਬਰਾਬਰ ਤੋਲ ਦਾਂਗਾ।
ਬਚਾਉਣ ਵਾਸਤੇ ਸੀਗਾ ਵੀ ਪੈਸੇ ਦੇ ਕੇ
ਤਾਂ ਉਹਨੇ ਫਿਰ ਇਹੀ ਸੋਚਿਆ ਵੀ ਮੈਨੂੰ ਸ਼ਾਇਦ ਐਂ ਮਿਲ ਜੂਗੀ ਇਹ ਸੰਸਕਾਰ ਦੀ ਸੇਵਾ। ਪਰ ਜਦੋਂ ਵਜ਼ੀਰ ਖਾਨ ਦੇ ਪੇਸ਼ ਹੋਇਆ, ਵਜ਼ੀਰ ਖਾਨ ਕਹਿੰਦਾ ਕਿ ਤੂੰ ਜਿਤਨੀ ਇਹਨਾਂ ਵਾਸਤੇ ਜ਼ਮੀਨ ਸੰਸਕਾਰ ਕਰਨ ਵਾਸਤੇ ਲੈਣੀ ਆ ਉਹ ਮੋਹਰਾਂ ਵਿਛਾ ਕੇ ਦੇ। ਜਦੋਂ ਉਸਨੇ ਕਿਹਾ ਕਿ ਮੈਨੂੰ ਜ਼ਮੀਨ ਮੁਕੱਰਰ ਕੀਤੀ ਜਾਵੇ ਤਾਂ ਅੱਤੇ ਵਾਲੀ ਦੀ ਇਹ ਜ਼ਮੀਨ ਜਿੱਥੇ ਹੁਣ ਗੁਰਦੁਆਰਾ ਜੋਤੀ ਸਰੂਪ ਸ਼ੋਭਤ ਆ, ਤਾਂ ਉੱਥੇ ਵਿਛਾ ਦਿੱਤੀਆਂ। ਜਦੋਂ ਤਾਂ ਵਜ਼ੀਰ ਖਾਂ ਕਹਿੰਦਾ ਮੈਂ ਤੈਨੂੰ ਵਿਛਾਉਣ ਵਾਸਤੇ ਨਹੀਂ ਕਿਹਾ, ਤੈਨੂੰ ਮੈਂ ਖੜੀਆਂ ਕਰਨ ਵਾਸਤੇ ਕਿਹਾ, ਖੜੀਆਂ ਕਰਕੇ ਦੇ। ਤਾਂ ਨੌਵੇਂ ਪਾਤਸ਼ਾਹ ਜੀ ਦੀ ਐਡੀ ਬੜੀ ਕਿਰਪਾ ਹੋਈ ਤਾਂ ਉਹਦੇ ਕੋਲ ਇੰਨਾ ਧਨ ਹੋ ਗਿਆ ਕਿ ਉਹਨੇ ਉਹ ਖੜੀਆਂ ਵੀ ਕਰਕੇ ਦੇ ਦਿੱਤੀਆਂ। ਤਾਂ ਉਹ ਸੰਸਕਾਰ ਕਰਨ ਦੇ ਵਿੱਚ ਸਫਲ ਹੋਇਆ। ਉਸ ਤੋਂ ਬਾਅਦ ਤੀਜੇ ਦਿਨ ਭਾਈ ਜੋਧ ਸਿੰਘ ਨਾਮੀ ਸਿੱਖ ਜਿਹੜਾ ਉਹਨਾਂ ਦੇ ਨਾਲ ਮਦਦ ਕਰ ਰਿਹਾ ਸੀ, ਦੀਵਾਨ ਟੋਡਰਮੱਲ ਨੇ ਭਾਈ ਜੋਧ ਸਿੰਘ ਨਾਮੀ ਸਿੱਖ ਨੂੰ ਅਹ ਗਾਗਰ ਦੇ ਵਿੱਚ ਪਾ ਕਰਕੇ ਇਹ ਅਸਤ ਮਤਲਬ ਅਸਤ ਜਿਹੜੇ ਅੰਗੀਠੇ ਦੇ ਅਸਤ ਚੁੱਕ ਕਰਕੇ ਉਹ ਗਾਗਰ ਵਿੱਚ ਪਾ ਕੇ ਇੱਥੇ ਭੇਜਿਆ। ਤਾਂ ਇੱਥੇ ਇੱਕ ਜਿਹੜਾ ਸਾਧੂ ਰਹਿੰਦਾ ਸੀ, ਗੁਰੂ ਮਹਾਰਾਜ ਨੌਵੇਂ ਪਾਤਸ਼ਾਹ ਜੀ ਉਹ ਸਾਧੂ ਨੂੰ ਬਚਨ ਕਰ ਗਏ ਸੀ ਕਿ ਤੇਰੇ ਕੋਲੇ ਜਿਹੜੀ ਵਸਤੂ ਇੱਥੇ ਆਵੇ ਤੂੰ ਉਹਨੂੰ ਸੰਭਾਲ ਲੈਣੀ। ਤਾਂ ਇਹਨਾਂ ਦੋਨਾਂ ਨੇ ਮਤਲਬ ਇੱਥੇ ਡੂੰਘਾ ਟੋਆ ਪੁੱਟ ਕੇ ਉਹ ਅਸਤਾਂ ਵਾਲੀ ਗਾਗਰ ਦਬਾ ਦਿੱਤੀ।
ਤੇ ਉੱਪਰ ਥੜਾ ਬਣਾ ਦਿੱਤਾ। ਇਹ ਜਿਹੜਾ ਪ੍ਰਸੰਗ ਆ ਥੋੜਾ ਜਿਹਾ ਗੁਰੂ ਕੀਆਂ ਸਾਖੀਆਂ, ਪਿਆਰਾ ਸਿੰਘ ਪਦਮ ਨੇ ਜਿਹੜਾ ਹੁਣ ਉਹਨਾਂ ਦਾ ਮਤਲਬ ਉਹ ਪੁਸਤਕ ਨੂੰ ਗੁਰੂ ਕੀਆਂ ਸਾਖੀਆਂ ਨੂੰ ਅੰਤਮ ਰੂਪ ਦਿੱਤਾ ਏ, ਤਾਂ ਉਹਦੇ ਵਿੱਚ ਲਿਖਿਆ, ਦੀਵਾਨ ਟੋਡਰਮੱਲ ਕਪੂਰ ਨੇ ਆਪਣੇ ਭਾਈ ਕੋ ਗੈਲ ਲੈ ਕਰ तीनों लाशों का बाहर बस्ती में ले जाए के संस्कार कर दिया। उसके ਪਾਛੇ ਤੀਜੇ ਦਿਨ ਭਾਈ ਜੋਧ ਸਿੰਘ ਨਾਮੀ ਸਿੱਖ ਤਿੰਨੋਂ ਕੀ ਭਸਮ ਗਾਗਰ ਚ ਪਾ ਕੇ ਆਪਣੇ ਪਿੰਡ ਲੈ ਗਿਆ ਤੇ ਬਾਹਰ ਝਿੜੀ ਮੇ ਲਿਜਾ ਕਰਕੇ ਦਬਾ ਦਿੱਤੀ। ਜਿਹੜੀਆਂ ਇਹ ਸਤਰਾਂ ਨੇ ਨਾ, ਇਹ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਮੇਲ ਖਾਂਦੀਆਂ ਨੇ। ਤੇ ਜਦੋਂ ਇਹ ਉੱਨੀ ਸੌ ਇਕਾਨਵੇਂ ਦੇ ਵਿੱਚ ਜਿਸ ਤਰ੍ਹਾਂ ਇਹ ਭਾਈ ਗੁਰਮੇਲ ਸਿੰਘ ਜੀ ਇਸ ਸਮੇਂ ਕਾਰ ਸੇਵਾ ਦੇ ਵਿੱਚ ਸੇਵਾ ਕਰ ਰਹੇ ਨੇ, ਇਹ ਜਦੋਂ ਇਹ ਪੰਜ ਪਿਆਰਿਆਂ ਦੇ ਵਿੱਚ ਜਿਹੜੇ ਪੰਜ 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 ਸਿੰਘ ਉਸ ਸਮੇਂ ਪਟਾਈ ਕਰ ਰਹੇ ਸੀ, ਇਸ ਸਥਾਨ ਤੇ ਛੋਟਾ ਸਥਾਨ ਸੀ, ਨਵਾਂ ਸਥਾਨ ਉੱਨੀ ਸੌ ਇਕਾਨਵੇਂ ਦੇ ਵਿੱਚ ਕਾਰ ਸੇਵਾ ਦੇ ਦੌਰਾਨ ਬਣਿਆ ਇਹ, ਤਾਂ ਇਹ ਪਟਾਈ ਕਰਦੇ ਸੀ ਤਾਂ ਉਹਦੇ ਵਿੱਚੋਂ ਛੇ ਸੱਤ ਫੁੱਟ ਡੂੰਘਾ ਇੱਕ ਐਸਾ ਚੀਜ਼ ਆਈ, ਮਤਲਬ ਉਹ ਜਿਹੜੀ ਜ਼ਮੀਨ ਦੀ ਮਿੱਟੀ ਨਾਲੋਂ ਇੱਕ ਲਹਿਦੀ ਸੀ, ਉਹਦੇ ਵਿੱਚ ਅਸਤ ਵੀ ਸੀ, ਲੋਹੇ ਦੇ ਮਨੂਰ। ਤਾਂ ਉਹ ਜਾਣੀ ਬਹੁਤ ਸਾਰੀਆਂ ਸੰਗਤਾਂ ਇੱਥੇ ਤਕਰੀਬਨ ਪੰਜ ਛੇ ਸੌ ਦੇ ਕਰੀਬ ਪ੍ਰਾਣੀ ਹੋਣਗੇ ਜਿਨ੍ਹਾਂ ਨੇ ਉਸ ਸਮੇਂ ਦਰਸ਼ਨ ਕੀਤੇ। ਤਾਂ ਉਹ ਸੰਭਾਲ ਕੇ ਇਹਨਾਂ ਨੇ ਉਧਰ ਬਾਹਰਲੇ ਕਮਰਿਆਂ ਵਿੱਚ ਸੰਭਾਲੀ। ਤਾਂ ਉਸ ਤੋਂ ਬਾਅਦ ਫਿਰ ਕੰਚ ਦੇ ਵਰਤਮਾਨ ਦੇ ਵਿੱਚ ਪਾ ਕੇ ਸੰਗਤਾਂ ਤਕਰੀਬਨ ਸਾਲ ਡੇਢ ਸਾਲ ਦਰਸ਼ਨ ਕਰਦੀਆਂ ਰਹੀਆਂ। ਤੇ ਜਦੋਂ ਇਹ ਸਥਾਨ ਤਕਰੀਬਨ ਬਣ ਕੇ ਪੂਰਾ ਹੋ ਚੁੱਕਿਆ, ਫਰਸ਼ ਲੱਗਣ ਦੇ ਤਿਆਰ ਸੀ, ਤਾਂ ਉਹ ਵਰਤਮਾਨ ਇਹ ਥੜਾ ਸਾਹਿਬ ਜਿਹੜਾ ਹੁਣ ਬਣਿਆ ਹੋਇਆ ਸਥਾਨ, ਇਹ ਤੀਜੀ ਵਾਰ ਬਣ ਰਿਹਾ ਸਾਡੀ ਸੁਰਤ ਦੇ ਵਿੱਚ। ਜਾਣੀ ਇਹ ਇਹ ਸਥਾਨ ਦੇ ਥੜਾ ਸਾਹਿਬ ਦੇ ਹੇਠਾਂ ਰੱਖ ਦਿੱਤੀਆਂ। ਇਸ ਸਮੇਂ ਤਕਰੀਬਨ ਦੋ ਢਾਈ ਫੁੱਟ ਡੂੰਘੀਆਂ ਨੇ ਉਹ ਜਿਹੜਾ ਅਸਤ ਰੱਖਿਆ ਹੋਇਆ ਵਰਤਮਾਨ। ਉਹਦੇ ਵਿੱਚ ਹੱਡੀਆਂ ਸੀ, ਜਿਵੇਂ ਆਪਾਂ ਅੰਗੀਠੇ ਦੇ ਇਸ ਸਮੇਂ ਫੁੱਲ ਚੁਗਦੇ ਨੇ ਨਾ ਪ੍ਰਾਣੀ ਦੇ, ਕੋਈ ਵੀ ਪ੍ਰਾਣੀ, ਉਹ ਫੁੱਲ ਉਸੇ ਤਰ੍ਹਾਂ ਹੀ ਚੁਗੇ ਹੋਏ ਸੀ। ਉਹਦੇ ਵਿੱਚ ਜਿਵੇਂ ਕਿਰਪਾਨ ਦੇ ਇਹ ਸਾਰੇ ਚੀਜ਼ ਗਲ ਚੁੱਕੀ ਸੀ ਤਕਰੀਬਨ, ਲੋਹੇ ਨੂੰ ਵੀ ਜਰ ਲੱਗ ਚੁੱਕੀ ਸੀ, ਜਿੰਨਾ ਵੀ ਲੋਹਾ ਸੀ, ਕਿਰਪਾਨ ਸੀ, ਲੋਹੇ ਦੇ ਮਣਕੇ ਸੀ, ਤੇ ਗਾਗਰ ਵੀ ਜਿਹੜੀ ਉਹ ਤਕਰੀਬਨ ਉਹ ਵੀ ਮਨੂਰ ਹੋ ਚੁੱਕੀ ਸੀ, ਸਾਰੀ ਇਸ ਤਰ੍ਹਾਂ ਦੀ ਬਣ ਚੁੱਕੀ ਸੀ। ਪਰ ਜਿਹੜੀ ਦੂਜੀ ਆਲੇ ਦੀ ਦੁਆਲੇ ਦੀ ਜਗ੍ਹਾ ਸੀ ਉਹ ਪੂਰੀ ਸਖਤ ਸੀ। ਅਸੀਂ ਵੀ ਉਸ ਸਮੇਂ ਅੱਖੀਂ ਦੇਖੀਆਂ ਨੇ ਇਹ ਸਾਰੀਆਂ ਚੀਜ਼ਾਂ। ਸਾਡਾ ਪਿੰਡ ਤਕਰੀਬਨ ਇੱਥੇ ਅੱਧਾ ਸੀ, ਬਾਹਰਲਾ ਵੀ ਇਲਾਕਾ ਵੀ ਕਾਰ ਸੇਵਾ ਦੇ ਵਿੱਚ ਬਹੁਤ ਸਾਰੀ ਸੇਵਾ ਕਰ ਰਹੇ ਸੀ, ਉਸ ਸਮੇਂ ਦਰਸ਼ਨ ਕੀਤੇ ਨੇ।
ਅਸੀਂ ਉਰੇ ਸੇਵਾ ਕਰ ਰਹੇ ਸੀ। ਸੇਵਾ ਕਰਦੇ ਬਾਬਾ ਜਗਤਾਰ ਸਿੰਘ ਤਰਨ ਤਾਰਨ ਵਾਲਿਆਂ ਦੀ ਤਾਂ ਬਾਬਾ ਕਿਰਪਾਲ ਸਿੰਘ ਸਾਡੇ ਕੋਲੇ ਖੜਾ ਸੀ। ਤਾਂ ਪੰਜ ਪੰਜ ਸਿੰਘ ਉਸ ਟੋਏ ਦੇ ਵਿੱਚ ਜਿੱਥੇ ਖੁਦਾਈ ਹੋ ਰਹੀ ਸੀ, ਯਾਨੀ ਪੰਜ ਛੇ ਫੁੱਟ ਡੂੰਘੀ ਵੀ ਖੁਦਾਈ ਕਰਦੇ ਕਰਦੇ ਧਰਤੀ ਦੀਆਂ ਕਈ ਟੇਸਾਂ ਬਦਲੀਆਂ, ਗਾਹਾਂ ਤੇ ਗਾਹਾਂ ਵਡਾਰੂ ਭਰਤ ਪਾਉਂਦੇ ਪਾਉਂਦੇ ਆਈ ਗਏ। ਤਾਂ ਅਸੀਂ ਜਦੋਂ ਉੱਥੇ ਗਏ, ਸਾਡੀ ਬਦਲੀ ਹੋਈ ਵੀ ਤੁਸੀਂ ਹੁਣ ਭਾਈ ਦੂਆਂ ਨੂੰ ਦਮ ਚੜ੍ਹ ਗਿਆ, ਤੁਸੀਂ ਜਾਓ। ਬਾਬਾ ਜੀ ਨੇ ਅਸੀਂ ਪੰਜ ਸਿੰਘ ਭੇਜਤੇ। ਜਾ ਕੇ ਜਦੋਂ ਟੱਕ ਮਾਰਿਆ ਤਾਂ ਉੱਥੇ ਸਾਨੂੰ ਥੋੜ੍ਹਾ ਜਿਹਾ ਪਤਾ ਲੱਗ ਗਿਆ ਵੀ ਇੱਥੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰੀ ਦੇ ਤੇ ਆਸਤ ਆਏ ਹੋਏ ਨੇ। ਪਹਿਲਾਂ ਪਤਾ ਸੀ ਵਡਾਰੂਆਂ ਤੋਂ। ਅਸੀਂ ਨੇ ਜਦੋਂ ਜਾ ਕੇ ਉੱਥੇ ਟੱਕ ਮਾਰਿਆ, ਉਹ ਸਾਨੂੰ ਐਡਾ ਸਾਰਾ ਗੜਬਾ ਢੋਲ ਤੇ ਸਮੇਤ ਕੁੰਡੇ ਤੇ ਉਹਦਾ ਗਲ ਤਾਂ ਉਹ ਗਲਿਆ ਪਿਆ ਸੀ। ਅਸੀਂ ਨੇ ਉਹ ਚੱਕ ਕੇ ਟੋਕਰੀ ਦੇ ਵਿੱਚ ਪਾ ਕੇ ਤੇ ਕਮਰੇ ਦੇ ਵਿੱਚ ਲਿਜਾਣ ਨੂੰ ਲਿਜਾ ਕੇ ਕਮਰੇ 'ਚ ਅਸੀਂ ਜਦੋਂ ਪਹੁੰਚੇ, ਅੰਦਰੋਂ ਕੁੰਡੇ ਲੱਗ ਗਏ। ਕੁੰਡੇ ਖੋਲ੍ਹ ਕੇ ਮੈਂ ਰੱਖ ਕੇ ਜਦੋਂ ਬਾਹਰ ਆਇਆ, ਮੇਰੇ ਤੋਂ ਸੰਗਤ ਪੁੱਛਣ ਲੱਗੀ ਵੀ ਕੀ ਵੀ ਕੌਣ ਨੇ? ਮੈਂ ਕਿਹਾ ਵੀ ਮਾਤਾ ਗੁਜਰੀ ਤੇ ਸਾਹਿਬਜ਼ਾਦੇ ਨੇ ਭਾਈ ਅੰਦਰ। ਤਾਂ ਇਹਨਾਂ ਨੂੰ ਬੇਨਤੀ ਕਰਕੇ ਭਾਈ ਅਸੀਂ ਫੇਰ ਸੇਵਾ ਤੇ ਲੱਗ ਗਏ। ਤਾਂ ਫੇਰ ਉਹ ਕਰਕੇ ਉਹ ਟੋਕਰੀ 'ਚ ਪਾ ਕੇ ਅਸੀਂ ਉੱਥੇ ਰੱਖਿਆ ਏ। ਤਾਂ ਫੇਰ ਇੱਕ ਜਦੋਂ ਇਹ ਸਥਾਨ ਬਣ ਗਿਆ, ਉਦੋਂ ਚਾਰ ਪੰਜ ਉਹਦੇ ਥੜਾ ਬਣਾਉਣ, ਜਦੋਂ ਇਹ ਥੜਾ ਬਣਿਆ, ਸਾਨੂੰ ਪੰਜ ਸਿੰਘਾਂ ਨੂੰ ਬਾਬਾ ਜੀ ਨੇ ਆਰਡਰ ਕੀਤਾ ਵੀ ਦੇ ਕਰਕੇ ਸੁਬਾਹ ਪੰਜ ਵਜੇ ਅਸੀਂ ਵਰਤਮਾਨ 'ਚ ਪਾ ਕੇ ਜਿੱਥੋਂ ਉਹ ਫੁੱਲ ਪ੍ਰਾਪਤ ਹੋਏ ਤੇ ਇਸੇ ਥੜੇ ਦੇ ਥੱਲੇ ਅਸੀਂ ਨੇ ਸੋਭਤ ਕਰਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪੈੜਾਂ ਦਾ ਇਤਿਹਾਸ ਉਹ ਇਸ ਤਰ੍ਹਾਂ ਜੀ, ਜਿਹੜਾ ਇੱਥੇ ਪਹਿਲਾਂ ਸਥਾਨ ਬਣਿਆ ਹੋਇਆ ਸੀ, ਫਰਸ਼ ਲੱਗਿਆ ਹੋਇਆ ਸੀ ਨਾ, ਇੱਥੇ ਬਾਬਾ ਰਾਮ ਸਿੰਘ ਉਸ ਸਮੇਂ ਗ੍ਰੰਥੀ ਹੁੰਦਾ ਸੀ। ਉਹਨੂੰ ਰਾਤ ਨੂੰ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਦਰਸ਼ਨ ਹੋਏ ਤਾਂ ਉਹਨਾਂ ਨੂੰ ਖੜੇ ਦਿਸੇ। ਤਾਂ ਜਦੋਂ ਦਿਨ ਚੜ੍ਹਿਆ ਨਿਤਨੇਮ ਤੋਂ ਬਾਅਦ ਉਹਨਾਂ ਨੇ ਕੀ ਦੇਖਿਆ, ਉਸ ਸਮੇਂ ਉੱਥੇ ਦੋ ਪੈੜਾਂ ਮਾਤਾ ਗੁਜਰ ਕੌਰ ਜੀ ਦੇ ਜਿਵੇਂ ਚੱਲਦੇ ਚੱਲ ਰਹੇ ਹੁੰਦੇ ਨੇ, ਤੇ ਦੋ ਪਾਸੇ ਦੋ ਪੈੜਾਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੀਆਂ, ਦੋ ਪੈੜਾਂ ਦੂਜੇ ਹੱਥ ਬਾਬਾ ਫਤਿਹ ਸਿੰਘ ਜੀ ਦੀਆਂ, ਇਹ ਦੋ ਪੈੜਾਂ ਸੀ, ਚਾਰ ਜਣ ਛੇ ਪੈੜਾਂ ਸੀ ਸਾਰੀ। ਇਹ ਕਾਰ ਸੇਵਾ ਜਦੋਂ ਉੱਨੀ ਸੌ ਇਕਾਨਵੇਂ ਦੇ ਵਿੱਚ ਲੱਗੀ, ਉਸ ਸਮੇਂ ਜਦੋਂ ਫਰਸ਼ ਤੋੜਿਆ ਗਿਆ ਘੜਾਂ ਦੇ ਨਾਲ, ਉਹ ਪੰਜ ਪੈੜਾਂ ਜਾਣੀ ਦੀ ਟੁੱਟ ਗਈਆਂ, ਜਮਾਂ ਹੀ ਨਸ਼ਟ ਹੋ ਗਈਆਂ। ਤੇ ਛੇਵੀਂ ਜਿਹੜੀ ਮਾਤਾ ਸਾਹਿਬ ਦੀ ਇੱਕ ਪੈੜ ਸੀ, ਉਹ ਕਿਸੇ ਸ਼ਰਧਾਲੂ ਨੇ ਜਦੋਂ ਇਸ ਤਰ੍ਹਾਂ ਖੜੇਪੜ ਜਿਹਾ ਉੱਠਿਆ ਤਾਂ ਉਹ ਪੈੜ ਇੱਕ ਪਾਸੇ ਰੱਖ ਦਿੱਤੀ। ਉਹ ਪੈੜ ਉਦੋਂ ਤੋਂ ਹੀ ਸੰਭਾਲੀ ਹੋਈ ਆ ਅੱਜ।